ਹਾਂਜੀ, ਅੱਜ ਆਪਾਂ ਬਣਾਵਾਂਗੇ ਚਟਨੀ ਮੂੰਗਫਲੀ ਦੀ ਰੈਸਟੋਰੈਂਟ ਜੈਸੀ। ਪਹਿਲਾਂ ਲਵਾਂਗੇ ਲਸਣ, ਮੂੰਗਫਲੀ, ਧਨੀਆ, ਹਰੀ ਮਿਰਚ ਔਰ ਕੜੀ ਪੱਤਾ, ਦੋ ਟਮਾਟਰ, ਥੋੜ੍ਹਾ ਜਿਹਾ ਧਨੀਆ। ਫਿਰ ਆਪਾਂ ਤਵਾ ਧਰਾਂਗੇ ਗੈਸ 'ਤੇ ਸਿਮ ਕਰਕੇ। ਉਹਦੇ 'ਚ ਪਾਵਾਂਗੇ ਤੇਲ, ਮੂੰਗਫਲੀ, ਲਸਣ, ਹਰੀਆਂ ਮਿਰਚਾਂ, ਟਮਾਟਰ ਔਰ ਕੜੀ ਪੱਤਾ। ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਜਦੋਂ ਭੁੰਨ ਗਏ, ਉਦੋਂ ਭੁੱਜ ਗਏ ਚੰਗੀ ਤਰ੍ਹਾਂ, ਫਿਰ ਆਪਾਂ ਬਾਹਰ ਕੱਢ ਲਾਂਗੇ। ਥੋੜ੍ਹਾ ਠੰਡੇ ਹੋ ਗਏ, ਫਿਰ ਆਪਾਂ ਉਹਨਾਂ ਨੂੰ ਗ੍ਰੈਂਡ ਕਰਾਂਗੇ। ਸਾਰਾ ਕੁਛ ਪਾ ਕੇ, ਇਹਦੇ 'ਚ ਹੋਰ ਕੁਛ ਨਹੀਂ ਪਾਉਣਾ ਗਾ, ਸਿਰਫ ਨਮਕ ਪਾਉਣਾ ਸਵਾਦ ਅਨੁਸਾਰ। ਨਮਕ ਪਾ ਕੇ ਇਹਨੂੰ ਗ੍ਰੈਂਡ ਕਰ ਲੈਣਾ। ਗ੍ਰੈਂਡ ਕਰਕੇ ਦੁਬਾਰਾ ਫੇਰ ਤਵਾ ਧਰਨਾ। ਤਵੇ 'ਤੇ ਤੇਲ ਪਾ ਕੇ ਵਿੱਚ ਜੀਰਾ ਪਾ ਕੇ, ਜੀਰਾ ਪਾ ਕੇ ਚੰਗੀ ਤਰ੍ਹਾਂ ਉਹਨੂੰ, ਜਦੋਂ ਜੀਰਾ ਆਪਣਾ ਭੁੱਜ ਗਿਆ, ਫਿਰ ਵਿੱਚ ਚਟਨੀ ਮਿਕਸ ਕਰ ਦੇਣੀ ਆ। ਚਟਨੀ ਤਵੇ 'ਤੇ 2 ਮਿੰਟ ਭੁੰਨਣੀ ਆ। ਜਦੋਂ ਚਟਨੀ ਭੁੱਜ ਗਈ, ਫਿਰ ਆਪਾਂ ਉਹਨੂੰ ਨੀਚੇ ਉਤਾਰ ਕੇ ਇੱਕ ਕਟੋਰੀ 'ਚ ਕੱਢ ਲੈਣਾ। ਹੁਣ ਆਪਣੀ ਚਟਨੀ ਤਿਆਰ ਹੈ ਬਿਲਕੁਲ। 5 ਮਿੰਟਾਂ ਦਾ ਕੰਮ ਹੈ, 5 ਮਿੰਟਾਂ 'ਚ ਚਟਨੀ ਬਣਾਓ ਅਤੇ ਖਾਓ। ਇੰਨੀ ਟੇਸਟੀ ਚਟਨੀ ਬਣਦੀ ਹੈ, ਬਹੁਤ ਜ਼ਿਆਦਾ। ਖਾਇਓ, ਬਣਾ ਕੇ ਦੇਖਿਓ, ਕਮੈਂਟ ਕਰਿਓ, ਸ਼ੇਅਰ ਕਰਿਓ। Thank you.